ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਆ। ਤੇ ਅੱਜ ਦਾ ਬਲੌਗ ਲੈ ਕੇ ਮੈਂ ਫਿਰ ਹਾਜ਼ਰ ਹੋਈ ਆ। ਸ਼ਾਮ ਦਾ ਹੋ ਗਿਆ ਸੀ ਟਾਈਮ 5 ਦਾ। ਰਸ਼ਮੀ ਪਿਆ ਸੀ ਰਜਾਈ 'ਚ। ਸੰਡੇ ਦਾ ਦਿਨ ਆ, ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਬਾਹਰ ਧੁੰਦ ਤਾਂ ਨਹੀਂ ਇੰਨੀ ਹੁੰਦੀ ਗੀ, ਘੱਟ ਹੀ ਹੁੰਦੀ ਹੈ ਧੁੰਦ ਤਾਂ। ਲਾਈਟ ਹੁਣ ਹੈ ਨਹੀਂ ਗੀ ਤੇ ਇਨਵਰਟਰ ਵੀ ਚੀਕਾਂ ਮਾਰੀ ਜਾਂਦਾ, ਬੰਦ ਹੋਊਗਾ। ਕਾਫੀ ਟਾਈਮ ਦੀ ਲਾਈਟ ਹੈ ਨਹੀਂ ਗੀ ਸਾਡੇ। ਹੁਣ ਬਣਾਈ ਸੀਗੀ ਚਾਹ ਤੇ ਮੈਂ ਬਣਾਉਣੀ ਆ ਹੁਣ ਸਬਜ਼ੀ। ਸਬਜ਼ੀ ਬਣਾਉਣੀ ਹੈਗੀ ਆਲੂ ਛੋਲਿਆਂ ਦੀ। ਆਲੂ ਚੀਰ ਰੱਖੇ ਹੈਗੇ ਤੇ ਮਸਾਲਾ ਪੀਸਣਾ ਹਜੇ ਮੈਂ। ਤੇ ਦਿਨ ਆ ਜਿਹੜੇ ਬਹੁਤ ਨਿੱਘੇ ਆ, ਦਿਨ ਉਹਦੀ ਛਿਪ ਜਾਂਦਾ ਹੈਗਾ। ਠੰਡ ਦਾ ਟਾਈਮ ਹੈ, ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਕਹਿੰਦੇ ਚਾਹ ਪੀਣੀ ਹੈ ਤੇ ਮੈਂ ਧਰ ਲਈ ਸੀਗੀ ਚਾਹ। ਸਬਜ਼ੀ ਹਜੇ ਮੇਰੀ ਵਿੱਚੇ ਹੀ ਰਹਿ ਗਈ, ਸਬਜ਼ੀ ਮੈਂ ਬਣਾਉਣੀ ਆ। ਆਟਾ ਗੁੰਨ ਲਿਆ ਸੀਗਾ। ਇੱਧਰ ਹਜੇ ਧਨੀਆ ਵੀ ਪੱਤੇ ਤੋੜਨੇ ਹੈਗੇ। ਮੰਮੀ ਸੁੰਬਰੀ ਜਾਂਦੀ ਹੈਗੀ। ਅੱਗ ਬਾਲ ਰੱਖੀ ਹੈ। ਵਧੀਆ ਸੇਕ ਲੈਣ ਦੋ ਮੈਨੂੰ ਵੀ।
ਸੇਕ ਲਾ।
ਠੰਡ ਬਹੁਤ ਜ਼ਿਆਦੇ, ਕਿੰਨੀ ਠੰਡ ਹੋਈ ਪਈ ਅੱਜ ਜ਼ਿਆਦਾ ਹਨਾ ਠੰਡ। ਪੱਤੇ ਹਵਾ ਆਈ ਸੀ ਨਾ, ਹਵਾ ਨਾਲ ਪੱਤੇ ਸੀ, ਹਵਾ ਨਾਲ ਪੱਤੇ ਸਾਰੇ ਡਿੱਗ ਗਏ। ਉਹ ਡੇਕਾਂ ਦੇ ਆਏ ਆ ਬਾਹਰੋਂ। ਉਬਲ ਗਈ ਸੀ ਤੇ ਆਜੋ ਸਾਰੇ ਜਣੇ ਪੀ ਲਓ। ਇਹ ਪਹਿਲਾਂ ਮੈਥੋਂ ਡੁੱਲ ਗਈ, ਪਹਿਲਾਂ ਚਾਹ ਬਣਾਈ ਸੀ ਤੇ ਇਹ ਮੈਂ ਹਜੇ ਸਾਫ਼ ਕਰਨੀ ਆ। ਹੁਣ ਆਪਾਂ ਪਾ ਲਾਂਗੇ ਦੁੱਧ ਚਾਹ 'ਚ। ਥੋੜਾ ਜਿਹਾ ਮੈਂ ਪਾਇਆ ਗੁੜ ਚਾਹ ਦੇ ਵਿੱਚ। ਗੁੜ ਪਾ ਕੇ ਚਾਹ ਬਹੁਤ ਵਧੀਆ ਬਣਦੀ ਆ। ਖੰਡ ਵਾਲੀ ਚਾਹ ਨਹੀਂ ਮੈਨੂੰ ਪਸੰਦ, ਸਾਰਿਆਂ ਨੂੰ ਨਹੀਂ ਪਸੰਦ ਸਾਨੂੰ। ਅਸੀਂ ਗੁੜ ਪਾ ਕੇ ਚਾਹ ਬਣਾਉਣੇ ਆ। ਮੈਂ ਪਾਤਾ ਦੁੱਧ, ਹੁਣ ਦਿੰਨੇ ਆ ਢੱਕ, ਉਬਲ ਜਾਣਾ ਚਾਹ ਨੇ। ਰਸ਼ਮੀਨ ਰਜਾਈ ਚ ਲੁਕ ਗਿਆ। ਰਸ਼ਮੀਨ, ਉਹ ਦਿਸ ਗਿਆ ਫੋਨ ਰਸ਼ਮੀਨ ਦਾ, ਆ ਗਿਆ ਰਸ਼ਮੀਨ। ਰਸ਼ਮੀਨ ਦੇਖਿਓ ਕਿਵੇਂ ਲੁਕਿਆ।
ਲੁਕ ਗਿਆ।
ਆਹ ਵੇਖੋ, ਫੋਨ ਚਲਾ ਲਿਆ ਰਸ਼ਮੀਨ ਨੇ। ਰਸ਼ਮੀਨ ਨੇ ਜਰਾਬਾਂ ਦੇਖ ਸਿੱਟੀਆਂ ਰਸ਼ਮੀਨ।
ਮਾਨੋ।
ਫਿਰ ਰਸ਼ਮੀਨ ਨਹਾਊਗਾ ਤੁਹਾਡੇ ਤੋਂ ਬਾਅਦ।
ਓ ਮੈਂ ਤਾਂ
ਕਿੱਧਰ ਚੱਲੇ? ਇੱਧਰ ਇਹ ਦੇਖੋ, ਅਸੀਂ ਜਿਹੜੀਆਂ ਤੋਰੀਆਂ ਦੀਆਂ ਵੇਲਾਂ ਸੀ ਸਾਰੀਆਂ ਸੁੱਕ ਗਈਆਂ, ਇਹਨਾਂ ਨੂੰ ਅਸੀਂ ਲਾਹ ਤੀਆਂ ਸੀਗੀਆਂ। ਤੇ ਜਿਹੜੇ ਬੀ ਬਣਿਆ ਪਿਆ ਹੈਗਾ ਕਿੰਨੀਆਂ, ਉਹ ਵੇਖੋ, ਇਹ ਰੱਖ ਲਾਂਗੇ ਸਟੋਰ ਕਰਕੇ, ਗਾਂਹ ਨੂੰ ਬੀਜ ਦਾਂਗੇ। ਇਹ ਸਾਰੀਆਂ ਖਿੱਚਤੀਆਂ ਸੀ, ਸੁੱਕੀਆਂ ਪਈਆਂ ਹੈਗੀਆਂ। ਦਰਖਤ ਆ ਜਿਹੜੇ ਹੋਰ ਹੀ ਹੋ ਗਏ, ਕਿੰਨੂ ਵੀ ਸਾਰੇ ਤੋੜ ਲਏ ਸੀ, ਇੱਕ ਦੋ ਕਿੰਨੂ ਹੀ ਲੱਗੇ ਆ ਬਸ। ਹੁਣ ਇਹਦੇ 'ਚ ਦਵਾਈ ਪਵਾ ਦਾਂਗੇ, ਗਾਂਹ ਨੂੰ ਅੱਗੇ ਤੋਂ ਫਲ ਵਧੀਆ ਚੱਕੂਗਾ ਕਿੰਨੂ ਦਾ ਬੂਟਾ। ਤੇ ਮੀਂਹ ਨਹੀਂ ਪਿਆ ਗਾ, ਕਿੰਨੇ ਦਿਨ ਹੋ ਗਏ, ਬੱਦਲਵਾਈ ਤਾਂ ਬਣੀ ਤੇ ਪਰ ਮੀਂਹ ਨਹੀਂ ਆਇਆ ਗਾ। ਤੇ ਮੌਸਮ ਹੈ ਜਿਹੜਾ ਠੰਡਾ ਤਾਂ ਬਹੁਤ। ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਹੁਣ ਹੋ ਗਿਆ ਸੀ ਨੈਕਸਟ ਡੇ। ਅੱਜ ਬਾਹਰ ਆਈ ਜਾਂਦਾ ਸਾਡੇ ਮੀਂਹ, ਹੁਣ ਦਿਖਾਵਾਂਗੇ ਮੀਂਹ ਦਾ ਸੀਨ। ਇਹ ਵੀ ਹਜੇ ਉੱਠੇ ਹੀ ਆ।
ਮੀਂਹ ਵਾਹਵਾ ਹੈ। ਰਾਤ ਆਇਆ 2 ਵਜੇ ਦਾ ਨਾ।
ਮੈਨੂੰ ਤਾਂ ਫੇਰ ਉਲਟੀ ਆਈ ਆਊਗੀ ਐਂ ਲੱਗਦਾ।
ਚਾਹ ਹੀ ਖਰਾਬ ਕਰਦੀ ਹੈ, ਚਾਹ ਨਾ ਪੀਆ ਕਰੋ ਉੱਠ ਕੇ।
ਹੁਣ ਉੱਠਦੇ ਆ, ਰਸ਼ਮੀਨ ਦਾ ਹੈਗਾ ਲਾਸਟ ਪੇਪਰ ਅੱਜ।
ਬਾਹਰੋਂ ਹੈ ਜੱਕੂ ਨੂੰ ਕਿੱਥੇ ਬੈਠਾ ਸੀਗਾ?
ਬਾਹਰ ਮੀਂਹ ਆਈ ਜਾਂਦਾ ਨਾ, ਤਾਂ ਕਰਕੇ ਹੁਣ ਇਹ ਅੰਦਰ ਹੀ ਰਹੂਗਾ। ਸਵੇਰੇ ਸਵੇਰੇ ਆ ਗਿਆ ਜੈਕੂ। ਬਾਹਰ ਆਈ ਜਾਂਦਾ ਮੀਂਹ। ਹਾਏ ਰਸ਼ਮੀਨ, ਉਵੇਂ ਹੀ ਮੀਂਹ ਆ ਗਿਆ। ਰਾਤ 2 ਕੁ ਦਾ ਟਾਈਮ ਸੀ ਜਦੋਂ ਦਾ ਮੀਂਹ ਆਈ ਜਾਂਦਾ ਹੈਗਾ। ਇੱਧਰ ਫਰਸ਼ ਤੇ ਕਾਫੀ ਪਾਣੀ ਭਰ ਗਿਆ। ਹੁਣ ਵੀ ਮੀਂਹ ਆਈ ਜਾਂਦਾ ਥੋੜ੍ਹਾ ਥੋੜ੍ਹਾ। ਆਹ ਵੇਖੋ, ਇੱਥੋਂ ਪਤਾ ਲੱਗਦਾ ਕਣੀਆਂ ਦਾ। ਰਾਤ ਦਾ ਬੱਦਲ ਤਾਂ ਹੈ ਨਹੀਂ ਸੀਗੇ ਰਾਤ, ਪਤਾ ਨਹੀਂ ਮੀਂਹ ਕਿਵੇਂ ਆ ਗਿਆ। ਪਹਿਲਾਂ ਬੱਦਲ ਹੁੰਦੇ ਆ ਰੋਜ਼ ਤੇ ਮੀਂਹ ਨਹੀਂ ਆਉਂਦਾ, ਤੇ ਰਾਤ ਬੱਦਲ ਹੈ ਨਹੀਂ ਸੀ ਤੇ ਅੱਜ ਮੀਂਹ ਆ ਗਿਆ। ਖਾਂਦਾ ਨਹੀਂ ਕੁਛ? ਕੀ ਹੋ ਗਿਆ?
ਬਿੱਲਾ ਮੈਂ ਬਾਹਰ ਮੀਂਹ ਚ ਭਿੱਜ ਗਿਆ ਕਿ ਸੁੱਕਾ ਫਿਰਦਾ।
ਚੱਲ ਰਸ਼ਮੀਨ। ਹੋ ਤਿਆਰ, ਸਕੂਲ ਦਾ ਟਾਈਮ ਹੋ ਗਿਆ ਬੇਟੇ। ਬਾਹਰ ਮੀਂਹ ਹੋਈ ਜਾਂਦਾ। ਅੱਜ ਲਾਸਟ ਪੇਪਰ ਹੈ ਰਸ਼ਮੀਨ ਤੇਰਾ, ਹਨਾ? ਤੇ ਅੱਜ ਮੀਂਹ ਵੀ ਬਹੁਤ ਹੈ ਤੇ ਠੰਡ ਵੀ ਹੈ। ਅੱਜ ਤਾਂ 12 ਵਜੇ ਛੁੱਟੀ ਹੋ ਜਾਣੀ ਹੈ।
ਉਹਨੇ ਤਾਂ ਹੀ ਤਾਂ ਚਾਅ ਚੜਿਆ ਪਿਆ।
ਮੈਨੂੰ ਤਾਂ ਫੇਰ ਐਂ ਲੱਗਦਾ ਉਲਟੀ ਆਊਗੀ।
ਮਸਾਂ ਲੱਗਿਆ ਰੋਟੀ ਤੇ।
ਘਬਰਾਹਟ ਜਿਹੀ ਹੋਈ ਜਾਂਦੀ ਹੈ। ਨਿਕਲੀ ਅੱਜ ਧੁੱਪ ਤੇ ਮੌਸਮ ਹੋਇਆ ਪਿਆ ਠੰਡਾ, ਹਵਾ ਬਹੁਤ ਚੱਲ ਰਹੀ ਹੈ। ਧੁੱਪ ਨਿਕਲੀ ਹੈਗੀ। ਕੱਲ੍ਹ ਸਾਰਾ ਦਿਨ ਮੀਂਹ ਵਾਲਾ ਮੌਸਮ ਸੀ, ਮੀਂਹ ਪਈ ਗਿਆ। ਸਵੇਰੇ ਮੀਂਹ ਸੀ, ਦੁਪਹਿਰੇ ਵੀ ਮੀਂਹ ਸੀਗਾ ਤੇ ਸ਼ਾਮ ਜਿਹੇ ਨੂੰ ਹਟ ਗਿਆ ਸੀ ਤੇ ਹੁਣ ਅੱਜ ਧੁੱਪ ਨਿਕਲੀ ਹੈਗੀ। ਤੇ ਬਲੌਗ ਐਂਡ ਤੱਕ ਜ਼ਰੂਰ ਦੇਖਿਓ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਦੱਸਿਓ ਮੇਰਾ ਬਲੌਗ ਕਿਵੇਂ ਲੱਗਿਆ। ਮਿਲਦੇ ਹਾਂ ਕੱਲ੍ਹ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ ਜੀ।